ਤੇ ਖੀਰਾ ਜਿਹੜਾ ਉਹ ਸਲਾਦ ਵਿੱਚ ਖਾਓ, ਰਾਇਤੇ 'ਚ ਖਾਓ, ਵੈਸੇ ਵੀ ਗਰਮੀਆਂ ਵਿੱਚ ਜਿਹੜਾ ਉਹ ਜ਼ਰੂਰ ਖਾਣਾ ਚਾਹੀਦਾ ਵਾ।
ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਬਲੌਗ ਤੇ। ਸਵੇਰ ਹੋ ਗਈ ਆ, ਅਸੀਂ ਉੱਠ ਗਏ ਆ। ਹੁਣ ਪਹਿਲਾਂ ਜਾ ਕੇ ਅਸੀਂ ਨਹਾਉਂਦੇ ਆ, ਫਿਰ ਤੁਹਾਨੂੰ ਦੱਸਾਂਗੇ ਅੱਜ ਕਾਹਦੀ ਵੀਡੀਓ ਪਾਉਣੀ ਆ। ਲੋ ਜੀ, ਆਲੂ ਗੰਢੇ ਟਮਾਟਰ ਲਿਆਂਦੇ ਆ। ਆਲੂ ਆਏ ਆ ਪੰਜਾਹ ਦੇ ਚਾਰ ਕਿੱਲੋ ਤੇ ਗੰਢੇ ਆਏ ਆ ਪੰਜਾਹ ਦੇ ਦੋ ਕਿੱਲੋ। ਸੌ ਦੇ ਚਾਰ ਕਿੱਲੋ ਆਂਦਾ ਸੀ, ਆਂਦਾ ਤੈਨੂੰ ਪੰਜਾਹਾਂ ਦੇ ਦੋ ਕਿੱਲੋ ਲਾ ਦੇਣਾ, ਕੋਈ ਨਹੀਂ। ਤੇ ਟਮਾਟਰ ਤੀਹਾਂ ਦੇ ਕਿੱਲੋ ਆਏ ਆ। ਤੇ ਵੀਡੀਓ ਪਾਉਣੀ ਸੀ, ਆਲੂ ਗੰਢੇ ਹੈ ਨਹੀਂ ਸੀ, ਟਮਾਟਰ ਵੀ ਹੈ ਨਹੀਂ ਸੀ, ਤੇ ਜਾ ਕੇ ਲਿਆਂਦਾ। ਇੱਕ ਤੇਲ ਦੀ ਬੋਤਲ ਲਿਆਂਦੀ ਅੱਧਾ ਕਿੱਲੋ ਵਾਲੀ, ਹਾਂ ਵਿਸ਼ਨੂੰ ਵਾਲਿਆਂ ਦੀ। ਤੇ ਪਹਿਲਾਂ ਬਿੱਲੋ ਨੂੰ ਦੁੱਧ ਪਾ ਦਈਏ, ਵਿਚਾਰੀ ਸਵੇਰ ਦੀ ਭੁੱਖੀ ਆ, ਕੱਖ ਨਹੀਂ ਖਾਧਾ ਵਿਚਾਰੀ ਨੇ। ਹੁਣੇ ਮੈਂ ਜਦੋਂ ਆਲੂ ਲੈ ਕੇ ਆਇਆ, ਮੇਰੇ ਮੂੰਹ ਵੱਲ ਵੇਖਣ ਡਈ ਕਿ ਦੁੱਧ ਨਹੀਂ ਪਾਇਆ।
ਉਹ ਕਹਿੰਦਾ, ਉਹਨੂੰ ਮੈਂ ਕਿਹਾ ਦੁੱਧ ਨਹੀਂ ਪਾ ਕੇ ਆਇਆ ਅੱਜ।
ਹੈਂ? ਹਾਂ।
ਕਹਿੰਦਾ ਉਹ ਮੈਂ ਸਾਢੇ ਸੱਤ ਚੱਲ ਗਿਆ ਅੱਜ ਤੇ ਸੁੱਤੇ ਹੀ ਤੁਸੀਂ ਸੁੱਤੇ ਹੋਣੇ, ਤੇ ਮੈਂ ਕਿਹਾ ਕਿ ਕਿਤੇ ਗਏ, ਚਾਬੀ ਬਾਹਰ ਲੱਗੀ ਸੀ।
ਹਾਂ।
ਫਿਰ ਕਹਿੰਦਾ ਮੈਂ ਅੰਗਦ ਘਰ ਗਿਆ ਤੇ ਅੰਗਦ ਨੂੰ ਕਿਹਾ ਕਿ ਉਹਨਾਂ ਦੀ ਚਾਬੀ ਬਾਹਰ ਲੱਗੀ ਆ ਤੇ ਉਹਨਾਂ ਨੂੰ ਦੱਸ ਦਿਓ।
ਹਾਂ। ਹਾਂ।
ਤੇ ਕਹਿੰਦਾ ਉਹ ਚਾਬੀ ਬਾਹਰ ਲੱਗੀ, ਉਹ ਮੇਰੇ ਖਿਆਲ ਲਾ ਕੇ ਤੇ ਚਲ ਗਏ ਆ, ਹੈਂ, ਘਰ ਨਹੀਂ ਹੋਣੇ। ਤੇ ਉਹ ਕਹਿੰਦੇ ਮੈਨੂੰ, ਮੈਂ ਉਹ ਘਰੇ ਗਿਆ ਤੇ ਉਹਨਾਂ ਦਾ ਉਹਦਾ ਡੈਡੀ ਵੀ ਕੀ ਸਲਾਈ ਪਿਆ। ਮੈਂ ਕਿਹਾ ਇਹ ਸਲਾਈ ਪਿਆ ਵੀ ਅੱਜ ਦੁੱਧ ਨਹੀਂ ਦੇ ਕੇ ਗਿਆ, ਸਾਢੇ ਸੱਤ ਹੀ ਭੱਜ ਗਿਆ ਆ।
ਹਾਂ।
ਕਹਿੰਦਾ ਇਹਦੀ ਇਹਦਾ ਮੂਡ ਦਾ ਵਾ, ਕਦੀ ਤੇ ਸੌਤੇ ਭੱਜ ਜਾਂਦਾ ਤੇ ਕਦੀ ਇਹ ਇੱਕ ਵਜੇ ਜਾਂਦਾ। ਮੈਂ ਚਾਬੀ ਦਾ ਚੰਗਾ ਰੌਲਾ ਪੈ ਗਿਆ। ਕਹਿੰਦਾ ਚੇਤੇ ਨਾਲ ਚੇਤੇ ਨਾਲ ਕਹਿੰਦਾ ਲਾਇਆ ਕਰੋ।
ਚਾਬੀ ਰਾਤੀ ਬਾਹਰ ਹੀ ਲੱਗੀ ਰਹਿ ਗਈ।
ਮੈਂ ਕਹਿੰਦਾ ਘਰ ਇੱਥੇ ਆਣ ਕੇ ਵੀ ਕਰਦਾ ਰਿਹਾ ਕਿ ਸ਼ਾਇਦ ਕੀ ਪਤਾ ਚਾਬੀ ਚਲ ਗਏ ਆ ਤੇ ਚਾਬੀ ਨਾਲ ਹੀ ਲੱਗੀ ਰਹਿ ਗਈ।
ਪੀਲਾ ਉੱਠ ਜਾ, ਅੱਜ ਇਹਦਾ ਜੀ ਨਹੀਂ ਕਰਨ ਡਿਆ ਜਾਪਦਾ। ਪੀਲਾ ਹਲੇ ਅੱਜ ਤੇਰਾ ਜੀ ਨਹੀਂ ਕਰਨ ਡਿਆ ਹੈਂ ਬਿੱਲੋ? ਮਸ਼ਕਰੀਆਂ ਕਰਦੀ ਆ ਨਾ, ਮਸ਼ਕਰੀਆਂ ਕਰਦੀ ਤੂੰ। ਪੀਲਾ ਮਸ਼ਕਰੀ ਵੇ ਵੇ ਮਸ਼ਕਰੀਆਂ ਕਰਦੀ, ਮਸ਼ਕਰੀ ਪੀਲਾ। ਮੰਮੀ ਚਲੋ ਮੈਂ ਕੰਮ ਤੇ ਵੀ ਜਾਣਾ ਮੁੜ ਕੇ, ਕਰੋ ਤਿਆਰੀ।
ਠੀਕ ਆ, ਤੂੰ ਲੈ ਤੋੜ ਕੇ ਤੇ ਉਹਦਾ
ਲੋ ਮੈਂ ਹੱਥ ਧੋ ਲਾ ਪਹਿਲਾਂ। ਮੰਮੀ ਡੇ ਆ ਧਨੀਆ ਚੈੱਕ ਕਰਨ। ਮੰਮੀ ਕੀ ਕਰਨ ਡੇ ਧਨੀਆ ਜੀ?
ਧਨੀਏ ਨੂੰ ਨਾ ਜੇ ਆਪਾਂ ਫਰਿੱਜ 'ਚ ਰੱਖ ਦਈਏ ਨਾ ਤੇ ਉਹ ਪਤਾ ਨਹੀਂ ਖਰਾਬ ਹੋ ਜਾਂਦਾ ਵਾ, ਤੇ ਜੇ ਇਸ ਤਰ੍ਹਾਂ ਪਿਆ ਰਹਿੰਦਾ ਤੇ ਅੱਜ ਨਹੀਂ ਹੋਇਆ ਵੇਖ ਲਓ।
ਤੇ ਕੀ ਮੈਂ ਉੱਤੋਂ ਵੀ ਲਿਆਵਾਂ ਤੋੜ ਕੇ, ਤੁਸੀਂ ਕਹਿਣ ਡੇ?
ਉੱਤੋਂ ਇੱਕ ਟਮਾਟਰ ਲੱਗਾ ਨਾ ਲਾਲ ਹੋਇਆ, ਉਹ ਲੈ ਆ ਤੇ ਪੁਦੀਨਾ ਤੋੜ ਕੇ ਲੈ ਆ।
ਹਾਂ। ਹਾਂ।
ਇੱਕ ਆ ਦੋ ਨਿਕਲੇ। ਪੁਦੀਨਾ ਪਣੀ ਕੱਚ ਲਾਇਆ ਮੰਮੀ ਨੇ। ਪੁਦੀਨਾ ਆ ਲੱਗਾ ਪਤੂ ਪੂਤ ਦੀ ਪੂਤਨਾ। ਵੇਖ ਲਓ ਘਰ ਸਬਜ਼ੀ ਲਾਉਣ ਦਾ ਫਾਇਦਾ ਕਿੰਨਾ ਹੁੰਦਾ।
ਹੋਰ ਤੋੜ ਕੇ ਇਸ ਤਰ੍ਹਾਂ ਭਾਵੇਂ ਤਾਜ਼ੀ ਤਾਜ਼ੀ ਨਾ ਚੀਜ਼ ਜਿਹੜੀ ਆ ਉਹ ਵਰਤ ਲਈਦੀ ਹੈ। ਕਿੰਨੇ ਲੱਥੇ? ਦੋ ਕਿ ਇੱਕ? ਦੋ ਲੱਥ ਗਏ, ਇੱਕ ਹੋਰ ਲਾਲ ਹੋ ਗਿਆ ਹਨਾ। ਆ ਵੇਖੋ ਜੀ ਘਰ ਦੇ ਟਮਾਟਰ ਕਿੰਨੇ ਸੋਹਣੇ ਆ ਤੇ ਕਿੰਨੇ ਵਧੀਆ, ਤੇ ਖਾਣ ਵਿੱਚ ਵੀ ਬਹੁਤ ਸਵਾਦ ਹੁੰਦੇ ਆ।
ਇੱਧਰ ਦੇਖੋ ਜੀ ਘਰ ਦੇ ਟਮਾਟਰ।
ਪੁਦੀਨਾ ਤਾਂ ਮਾਸਾ ਕੀ ਲੈ ਆ।
ਚਲ ਕੋਈ ਨਹੀਂ, ਇੰਨਾ ਕੁ ਪਾ ਦਿਓ। ਹੈ ਇੰਨਾ ਕੀ ਤਾਂ ਨਿੱਕਾ ਨਿੱਕਾ ਜਿਹਾ ਲੱਗਾ।
ਹਾਂ, ਕਿੰਨੇ ਵਧੀਆ ਘਰ ਦੇ ਟਮਾਟਰ ਆ ਤੇ ਇਹ ਖਾਣ ਵਿੱਚ ਬੜੇ ਟੇਸਟੀ ਹੁੰਦੇ ਆ, ਹਨਾ।
ਹੂੰ।
ਹੋਰ ਵੀ ਬਹੁਤ ਲੱਗੇ ਆ, ਪਰ ਲਾਲ ਹੋ ਜਾਣਗੇ ਨਾ ਤੇ ਫੇਰ ਲਾਵਾਂਗੇ। ਤੇ ਇਹਦੀ ਕੱਟ ਖਿੱਚੋ ਫੋਟੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਡੇਲੀ ਲਾਈਫ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਉਣ ਲੱਗੇ ਆ ਖੀਰੇ ਦਾ ਰਾਇਤਾ, ਜੋ ਕਿ ਸਰ ਗਰਮੀਆਂ ਵਿੱਚ ਖਾਣਾ ਬਹੁਤ ਵਧੀਆ ਗੱਲ ਵਾ ਤੇ ਠੰਡਾ ਹੁੰਦਾ ਵਾ ਖੀਰੇ ਦਾ ਰਾਇਤਾ, ਤੇ ਸਾਰੇ ਖੁਸ਼ ਹੋ ਕੇ ਖਾਂਦੇ ਆ। ਤੇ ਆਓ ਤੁਹਾਨੂੰ ਦੱਸੀਏ ਵੀ ਇਹਦੇ ਵਿੱਚ ਕੀ ਕੀ ਪੈਣਾ ਵਾ। ਤੇ ਇਹਦੇ ਵਿੱਚ ਆਪਾਂ ਖੀਰਾ ਲਿਆ ਇੱਕ, ਤੇ ਆਹ ਲਿਆ ਧਨੀਆ ਤੇ ਪੁਦੀਨਾ, ਤੇ ਆਹ ਟਮਾਟਰ ਵਾ ਤੇ ਦਹੀਂ ਆ, ਤੇ ਦਹੀਂ ਆਪਾਂ ਘਰ ਦਾ ਜਮਾਇਆ ਵਾ। ਤੇ ਵੇਖੋ ਕਿੰਨਾ ਸੋਹਣਾ ਜਿਹਾ ਦਹੀਂ ਜੰਮਿਆ ਵਾ, ਤੇ ਦੁੱਧ ਕਿਉਂਕਿ ਬੜਾ ਵਧੀਆ ਹੁੰਦਾ ਦੁੱਧ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੋਰ ਮਸਾਲੇ, ਜਿਸ ਤਰ੍ਹਾਂ ਧਨੀਆ ਪਾਵਾਂਗੇ ਪੀਸਿਆ ਹੋਇਆ, ਚੀਨੀ ਦਾ ਚਮਚਾ ਪਾਵਾਂਗੇ, ਕਾਲਾ ਨਮਕ ਪਾਵਾਂਗੇ, ਜੀਰਾ ਪਾਵਾਂਗੇ ਵਿੱਚ। ਬਾਕੀ ਤੁਹਾਨੂੰ ਦੱਸਦੇ ਹਾਂ। ਲਓ ਜੀ, ਖੀਰਾ ਜਿਹੜਾ ਵਾ ਆਪਾਂ ਦੋਨਾਂ ਪਾਸਿਆਂ ਤੋਂ ਕੱਟ ਲਿਆ ਤੇ ਇਹਨਾਂ ਨਾਲ ਕੱਟਣਾ ਵਾ, ਇਹਨਾਂ ਨਾਲ ਦੋਨਾਂ ਪਾਸਿਆਂ ਤੋਂ ਕੱਟ ਲਿਆ। ਫਿਰ ਇਹਨੂੰ ਆਪਾਂ ਰਗੜ ਲੈਣਾ, ਕਿਉਂਕਿ ਇਹਦਾ ਕੌੜਵਾਪਨ ਜਿਹੜਾ ਵਾ ਉਹ ਨਿਕਲ ਜਾਂਦਾ ਇਸ ਤਰ੍ਹਾਂ। ਪਰ ਹੁਣ ਤੇ ਖੀਰੇ ਜਿਹੜੇ ਆ ਬਹੁਤ ਮਿੱਠੇ ਆਉਣ ਡਏ ਆ, ਕੋਈ ਲੋੜ ਹੀ ਨਹੀਂ ਆ, ਤੇ ਲੋਕੀ ਖਾ ਜਾਂਦੇ ਆ ਤੇ ਇਸੇ ਤਰ੍ਹਾਂ ਹੀ ਮਤਲਬ ਛਿਲਕਿਆਂ ਸਮੇਤ ਹੀ। ਤੇ ਫਿਰ ਆਪਾਂ ਇਹਨੂੰ ਛਿੱਲ ਲਾਂਗੇ। ਜੇ ਆਪਣਾ ਦਹੀਂ ਤੁਸੀਂ ਪਰਿਵਾਰ ਦੇ ਹਿਸਾਬ ਨਾਲ ਦਹੀਂ ਜ਼ਿਆਦਾ ਵਾ ਤੇ ਖੀਰੇ ਜਿਹੜੇ ਉਹ ਜ਼ਿਆਦਾ ਪੈਣਗੇ, ਦੋ ਪੈਣਗੇ। ਆਪਾਂ ਦਹੀਂ ਥੋੜ੍ਹਾ ਰਾਇਤਾ ਬਣਾਉਣਾ ਵਾ ਤੇ ਆਪਾਂ ਖੀਰਾ ਜਿਹੜਾ ਇੱਕੋ ਪਾਵਾਂਗੇ।
ਇਹ ਖੀਰੇ ਦਾ ਰਾਇਤਾ, ਇੱਕ ਹੋਰ ਰਾਇਤਾ ਬਣਦਾ ਨਾ ਮੰਮੀ, ਕੱਦੂ ਦਾ।
ਕੱਦੂ ਘੀਏ ਦਾ ਰਾਇਤਾ, ਫਿਰ ਦਹੀਂ ਉਹ ਦੂਜਾ ਬੂੰਦੀ ਦਾ ਰਾਇਤਾ। ਤੇ ਹੁਣ ਆਪਾਂ ਇਹ ਛਿੱਲ ਲਿਆ ਵਾ।
ਤੇ ਇਹਨੂੰ ਆਪਾਂ ਰਗੜ ਲਾਂਗੇ। ਜੇ ਬਰੀਕ ਨਾ ਚਾਹੋ ਤੇ ਬਰੀਕ ਨਾ ਵੀ ਤੇ ਆਪਾਂ ਰਗੜ ਲੈਣਾ ਇਹਨੂੰ। ਜਿਹੜੇ ਬੀ ਵਾਲਾ ਪਾਸਾ ਨਾ, ਉਹ ਨਹੀਂ ਆਪਾਂ ਪਾਉਣਾ ਵਿੱਚ, ਬੀ ਆਪਾਂ ਰਹਿਣ ਦੇਣਾ ਵਾ। ਉੱਪਰੋਂ ਉੱਪਰੋਂ ਆਪਾਂ ਇਹਨੂੰ ਰਗੜ ਲੈਣਾ, ਕਿਉਂਕਿ ਬੀ ਮੁੜ ਕੇ ਮੂੰਹ ਚ ਆਉਂਦੇ ਆ। ਤੇ ਜੇ ਮੰਨ ਲਿਆ ਵੀ ਖੀਰਾ ਜਿਹੜਾ ਉਹ ਬਹੁਤ ਕੂਲਾ ਵਾ, ਤਾਂ ਖੀਰਾ ਸਾਡਾ ਜਿਹੜਾ ਬੜਾ ਨਰਮ ਆ, ਕੂਲਾ ਵਾ, ਤੇ ਫੇਰ ਭਾਵੇਂ ਸਾਰਾ ਪਾ ਦਿਓ। ਖੀਰਾ ਜਿਹੜਾ ਉਹ ਸਾਡਾ ਰਗੜਿਆ ਗਿਆ ਵਾ। ਤੇ ਹੁਣ ਆਪਾਂ ਇਸ ਤਰ੍ਹਾਂ ਦਾ ਰੱਖਣਾ ਵਾ। ਤੇ ਹੁਣ ਆਪਾਂ ਬੋਲ ਲਵਾਂਗੇ ਤੇ ਬੋਲ ਦੇ ਵਿੱਚ ਆਪਾਂ ਜਿਹੜਾ ਵਾ ਦਹੀਂ ਪਾਵਾਂਗੇ। ਵੇਖੋ ਦਹੀਂ।
ਮੰਮੀ, ਦਹੀਂ ਬੜਾ ਵਧੀਆ ਜੰਮਿਆ ਹੈ।
ਦਹੀਂ ਨੂੰ ਪਤਾ ਕੀ ਆ, ਖੱਟਾ ਜ਼ਿਆਦਾ ਲਾ ਦੋ ਨਾ ਤੇ ਫਿਰ ਦਹੀਂ ਜਿਹੜਾ ਉਹ ਖੱਟਾ ਜੰਮਦਾ ਵਾ।
ਹੂੰ। ਹਾਂ।
ਇਹ ਦਹੀਂ ਸਾਡਾ ਮਿੱਠਾ ਦਹੀਂ ਬਣਿਆ ਵਾ ਤੇ ਵੈਸੇ ਵੀ ਬਹੁਤ ਵਧੀਆ ਜਿਹੜਾ ਵਾ ਉਹ ਜੰਮਦਾ। ਦੁੱਧ ਨੂੰ ਉਬਾਲ ਕੇ ਥੋੜਾ ਜਿਹਾ ਕਾੜ ਲਓ ਤੇ ਫਿਰ ਦਹੀਂ ਵੇਖੋ ਕਿੰਨਾ ਵਧੀਆ ਜੰਮਦਾ। ਤੇ ਹੁਣ ਆਪਾਂ ਦਹੀਂ ਇੱਕ ਕੌਲੀ ਲਿਆ ਵਾ ਤੇ
ਇਹ ਮੰਮੀ, ਇੱਕ ਕੌਲੀ ਦਹੀਂ ਨੂੰ ਆਪਾਂ ਇਹ ਲਾਉਣਾ, ਦਹੀਂ ਜਮਾਉਣਾ ਇੱਕ ਕੌਲੀ ਤੇ ਕਿੰਨੇ ਕਿੰਨੇ ਚਮਚੇ ਵਿੱਚ ਦਹੀਂ ਪਾਉਣਾ ਪੈਂਦਾ?
ਹੂੰ ਇਹਨੂੰ ਬਿਲਕੁਲ ਚਮਚੇ ਦਾ ਚੌਥਾ ਹਿੱਸਾ।
ਇੱਕ ਕੌਲੀ ਦੁੱਧ ਦੇ ਵਿੱਚ ਚਮਚੇ ਦਾ ਚੌਥਾ ਹਿੱਸਾ।
ਹਾਂ, ਦਹੀਂ ਪਾਉਣਾ ਚਾਹੀਦਾ। ਜ਼ਿਆਦਾ ਪਾਵਾਂਗੇ ਤੇ ਉਹ ਦਹੀਂ ਜਿਹੜਾ ਉਹ ਖੱਟਾ ਹੋ ਜਾਊਗਾ।
ਠੀਕ ਹੈ।
ਹਾਂ।
ਹੁਣ ਵਿੱਚ ਇਹਦੇ ਕਿੱਦਾਂ ਤਿਆਰ ਹੋਣਾ?
ਤੇ ਹੁਣ ਆਪਾਂ ਜਿਹੜਾ ਲਿਆ ਵਾ ਖੀਰਾ ਜਿਹੜਾ, ਇਹ ਇਹ ਪਾਵਾਂਗੇ, ਖੀਰਾ ਪਾ ਦਾਂਗੇ ਤੇ ਵਿੱਚ ਪਾਵਾਂਗੇ ਆਪਾਂ ਖੀਰੇ ਵਾਲਾ ਪਾਣੀ ਵੀ ਆਪਾਂ ਪਾ ਦੇਣਾ ਵਾ, ਕਿਉਂਕਿ ਇਹ ਜਿਹੜਾ ਜਾਇਆ ਨਹੀਂ ਜਾਣ ਦੇਣਾ, ਇਹਦੇ ਵਿੱਚ ਸਾਰੀ ਤਾਕਤ ਵਾ।
ਇਹਦੇ ਵਿੱਚ ਤਾਕਤ ਹੁੰਦੀ।
ਤੇ ਹੁਣ ਆਪਾਂ ਪਾਵਾਂ ਹੂੰ, ਕਿਹੜਾ?
ਉਹ ਨੀ ਪਾਉਣਾ ਖੀਰਾ? ਉਹ ਜਿਹੜਾ ਪਿਆ।
ਉਹ ਉੱਪਰ ਲਵਾਂਗੇ ਨਾ।
ਅੱਛਾ ਅੱਛਾ।
ਤੇ ਵਿੱਚ ਆਪਾਂ ਹੁਣ ਧਨੀਆ ਤੇ ਪੁਦੀਨਾ ਜਿਹੜਾ ਇਹ ਕੱਟਿਆ ਵਾ ਤੇ ਇਹ ਪਾਵਾਂਗੇ ਥੋੜਾ ਜਿਹਾ। ਜਿਹੜਾ ਪੁਦੀਨਾ ਵਾ ਇਹ ਖਾਣਾ ਤੇ ਵੈਸੇ ਵੀ ਸਿਹਤ ਵਾਸਤੇ ਜਿਹੜਾ ਠੀਕ ਹੁੰਦਾ ਵਾ। ਤੇ ਵਿੱਚ ਪਾਵਾਂਗੇ ਆਪਾਂ ਟਮਾਟਰ ਜਿਹੜੇ ਆਪਾਂ ਕੱਟੇ ਸੀ ਬਰੀਕ ਬਰੀਕ, ਇਹ ਪਾ ਲਾਂਗੇ। ਤੇ ਵਿੱਚ ਪਾਵਾਂਗੇ ਆਪਾਂ ਹਰੀ ਮਿਰਚ ਥੋੜੀ ਜਿਹੀ, ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਹਰੀ ਮਿਰਚ, ਤੇ
ਟਮਾਟਰ ਜਿਹੜੇ ਜ਼ਿਆਦਾ ਬਰੀਕ ਨਹੀਂ ਕਰਨੇ, ਹਿਸਾਬ ਦੇ ਰੱਖਣੇ ਆ।
ਹਿਸਾਬ ਦੇ ਰੱਖਣੇ ਆ। ਤੇ ਵਿੱਚ ਪਾਵਾਂਗੇ ਆਪਾਂ, ਤੈਨੂੰ ਚੇਤਾ ਨਾ ਇੱਕ ਵਾਰੀ ਤੇਰੀ ਭਾਬੀ ਨੇ ਬਣਾਇਆ ਸੀਗਾ ਉਹ ਮਿੱਠਾ ਰਾਇਤਾ ਹਨਾ, ਕਿੰਨਾ ਸਵਾਦ ਬਣਿਆ ਸੀ।
ਹੂੰ ਮਿੱਠਾ ਰਾਇਤਾ।
ਥੋੜੀ ਜਿਹੀ ਆਪਾਂ ਚੀਨੀ ਪਾਵਾਂਗੇ ਵਿੱਚ ਥੋੜੀ ਜਿਹੀ। ਤੁਸੀਂ ਸਾਡੇ ਹਿਸਾਬ ਨਾਲ ਰਾਇਤਾ ਬਣਾ ਕੇ ਵੇਖਿਓ ਕਿੰਨਾ ਟੇਸਟੀ ਬਣਦਾ ਵਾ, ਬੱਚੇ ਜਿਹੜੇ ਸਾਰੇ ਦੁਬਾਰਾ ਮੰਗਣਗੇ।
ਹੁਣ ਆਪਾਂ ਵਿੱਚ ਪਾ ਦਾਂਗੇ ਕਾਲਾ ਨਮਕ ਥੋੜਾ ਜਿਹਾ, ਥੋੜਾ ਜਿਹਾ ਚਮਚੇ ਦਾ ਅੱਧਾ ਹਿੱਸਾ ਪਾਵਾਂਗੇ ਕਾਲਾ ਨਮਕ। ਕਾਲਾ ਨਮਕ ਜਿਹੜਾ ਖਾਣਾ ਜਿਹੜਾ ਬੜਾ ਵਧੀਆ ਗੱਲ ਵਾ। ਤੇ ਫਿਰ ਆਪਾਂ ਪਾਵਾਂਗੇ ਜਿਹੜਾ ਸਾਦਾ ਨਮਕ ਆ, ਇਹ ਥੋੜਾ ਜਿਹਾ ਪਾਵਾਂਗੇ ਲੋੜ ਅਨੁਸਾਰ। ਵਿੱਚ ਪਾਵਾਂਗੇ ਆਪਾਂ ਧਨੀਆ ਪਾਊਡਰ, ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਗਰਮ ਮਸਾਲਾ, ਵਿੱਚ ਪਾਵਾਂਗੇ ਆਪਾਂ ਲਾਲ ਮਿਰਚ ਕਿੱਥੇ, ਥੋੜੀ ਜਿਹੀ ਲਾਲ ਮਿਰਚ ਪਾ ਦਾਂਗੇ।
ਤੇ ਅੱਧਾ ਅੱਧਾ ਚਮਚੇ ਪਾਏ ਸਾਰੇ ਮਸਾਲੇ।
ਅੱਧਾ ਅੱਧਾ ਚਮਚਾ ਹੀ ਬਸ।
ਤੇ ਲੂਣ ਤੁਸੀਂ ਆਪਣੇ ਜਿੱਦਾਂ ਦੇ ਖਾ ਜਿੰਨਾ ਖਾਂਦੇ ਉਸ ਹਿਸਾਬ ਨਾਲ ਪਾ ਲਓ।
ਉਸ ਹਿਸਾਬ ਨਾਲ ਪਾਉਣਾ। ਤੇ ਇਹਨੂੰ ਆਪਾਂ ਹੁਣ ਘੋਲ ਲਾਂਗੇ।
ਵਾਹ, ਖੀਰੇ ਦੀ ਖੁਸ਼ਬੂ ਆਉਣ ਲੱਗ ਪਈ।
ਖੀਰੇ ਦਾ ਰਾਇਤਾ ਤੇ ਠੰਡਾ ਠੰਡਾ ਫਰਿੱਜ ਵਿੱਚ ਰੱਖ ਕੇ ਖਾਓ ਤੁਸੀਂ, ਤੇ ਰੋਟੀ ਦਾ ਮਜ਼ਾ ਆ ਜਾਂਦਾ ਖਾਣ ਦਾ। ਤੇ ਜਿਹੜਾ ਆਪਾਂ ਬਾਹਰੋਂ ਖਾਵਾਂਗੇ ਤੇ ਉਹ ਚੀਜ਼ ਜਿਹੜੀ ਬੜੀ ਮਹਿੰਗੀ ਮਿਲਦੀ ਆ, ਤੇ ਇਹਦੇ ਨਾਲੋਂ ਬਿਹਤਰ ਕਿ ਆਪਾਂ ਘਰ ਬਣਾ ਕੇ ਤੇ ਆਪਣੀ ਪਸੰਦ ਦਾ ਖਾਓ। ਤੇ ਹੁਣ ਰਾਇਤਾ ਸਾਡਾ ਜਿਹੜਾ ਵਾ ਉਹ ਬਣ ਗਿਆ ਵਾ, ਤੇ ਆਪਾਂ ਹੁਣ ਉੱਤੇ ਸਜਾਉਣਾ ਦੀਪਕ ਥੋੜਾ ਥੋੜਾ। ਇਹਦੇ ਵਿੱਚ ਆਪਾਂ ਪੁਦੀਨਾ ਪਾ ਦਾਂਗੇ, ਥੋੜਾ ਜਿਹਾ ਆਪਾਂ
ਇਹ ਕੀ ਆ?
ਗਰਮ ਮਸਾਲਾ।
ਗਰਮ ਮਸਾਲਾ, ਇਹ ਗਰਮ ਮਸਾਲਾ ਜੀ।
ਹੂੰ ਤੇ ਥੋੜੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ।
ਲਓ ਜੀ, ਹੋ ਗਿਆ ਤਿਆਰ ਰਾਇਤਾ, ਕਰੋ ਚੈੱਕ।
ਵੇਖੋ ਜੀ, ਰਾਇਤਾ ਸਾਡਾ ਜਿਹੜਾ ਤਿਆਰ ਹੋ ਗਿਆ ਵਾ। ਰਾਇਤਾ ਸਾਡਾ ਜਿਹੜਾ ਖੀਰੇ ਦਾ ਰਾਇਤਾ ਵਾ ਉਹ ਬਣ ਕੇ ਤਿਆਰ ਹੋ ਗਿਆ ਵਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਕਮੈਂਟ ਕੋਈ ਨਹੀਂ ਕਰਦਾ ਕਿ ਕਿਸ ਤਰ੍ਹਾਂ ਦਾ ਸਾਡੀ ਚੀਜ਼ ਬਣਦੀ ਆ ਤੇ ਕਿਸ ਤਰ੍ਹਾਂ ਦੀ ਨਹੀਂ, ਤੇ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਜੋ। ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ, ਤੇ ਤਾਂ ਜੋ ਸਾਡਾ ਵਾਚ ਟਾਈਮ ਜਿਹੜਾ ਇਹ ਵਧੇ। ਵਾਚ ਟਾਈਮ ਨਹੀਂ ਵਧਣ ਡਿਆ, ਤੇ ਪਲੀਜ਼ ਤੁਸੀਂ ਵਾਚ ਟਾਈਮ ਨੂੰ ਵਧਾਉਣਾ ਵਾ ਤੇ ਤੁਸੀਂ ਸਪੋਰਟ ਕਰੋ। ਤੇ ਸਾਡੇ ਰਾਇਤਾ ਬਣਾਉਣ ਦੀ ਜਿਹੜੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਸੀ ਸਾਡਾ ਖੀਰੇ ਦਾ ਰਾਇਤਾ ਤੇ ਜੋ ਬਣ ਕੇ ਤਿਆਰ ਹੋਇਆ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।